ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਚੀਦਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ ਆ, ਇੱਕ ਸੂਆ ਸਵਾਇਆ ਨਾਗ ਆ ਜੀ ਤੇ ਇੱਕ ਤੋਕੜ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਇਰਫਾਨ ਖਾਨ ਹੈ ਜੀ, ਪਿੰਡ ਚੀਦਾ, ਡਿਸਟ੍ਰਿਕਟ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਮੋਬਾਈਲ ਨੰਬਰ ਜੀ?
7973844954 ਬਾਈ।
ਠੀਕ ਹੈ ਵੀਰੇ, ਦੋ ਨਗ ਆ ਜੀ?
ਹਾਂ, ਦੋ ਨਗ ਆ ਬਾਈ।
ਇਧਰੋਂ ਸੂਈ ਸਵਾਈ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂਈ ਹੈ ਬਾਈ।
ਕਦੋਂ ਸੂਈ ਹੈ ਜੀ?
5 ਦਿਨ ਹੋ ਗਏ ਸੂਈ ਨੂੰ ਅੱਜ।
ਬੱਚਾ ਕੀ ਹੈ ਜੀ?
ਮਗਰ ਵੱਛੀ ਹੈ ਬਾਈ।
ਬੱਚੀ ਚੰਗੀ ਹੈ ਜੀ।
ਬੱਚੀ ਬਹੁਤ ਚੰਗੀ ਹੈ, ਚੰਗਾ ਸੀਮਨ ਲੱਗਿਆ ਜੀ ਬਾਈ।
ਹੈਗਾ, ਠੀਕ ਹੈ ਜੀ।
ਹਾਂਜੀ।
ਜੇਰ ਦੀ ਗਾਰੰਟੀ ਹੈ ਜੀ?
ਜੇਰ ਜੂਰ ਦੀ, ਥਣਾਂ ਦੀ, ਭਾਰ ਦੀ ਗਾਰੰਟੀ ਹੈ ਜਮਾਂ ਬਾਈ।
ਠੀਕ ਹੈ, ਕਿੰਨਾ ਬੌਲਾ ਕੇ ਦੁੱਧ ਆ ਹੁਣ?
ਦੋ ਬੌਲੀ ਹੈ ਬਾਈ ਅਜੇ, ਮਤਲਬ 15 ਕਿਲੋ ਬੌਲੀ ਹੋਊਗੀ, 15 16।
ਜੋਕ ਕੇ ਦੇ ਦਾਂਗੇ?
ਜੋਕ ਕੇ ਦੋ ਟਾਈਮ ਚੋ ਲੈਣ ਬਾਈ ਬੜਾ ਦੀ।
ਥਣਾਂ ਦੀ ਗਾਰੰਟੀ ਹੈ ਜੀ?
ਥਣਾਂ ਦੀ, ਭਾਰ ਦੀ ਗਾਰੰਟੀ ਉਹ ਸਾਰੇ ਕਹੇ ਜੀ ਬਾਈ।
ਠੀਕ ਹੈ, ਕਿੰਨਾ ਬਾਜੂ ਕਰਮ ਵਾਲੀ ਜੀ?
ਦੁੱਧ ਬਾਈ 18 20 ਕਿਲੋ ਦੀ ਐਵਰੇਜ ਕੱਢੂ ਬੱਚੀ।
ਠੀਕ ਹੈ, ਤੋਰ ਕੇ ਦਿਖਾ ਦੀ ਵੀਰੇ।
ਹਾਂਜੀ।
ਸੋਹਣਾ ਕੱਦ ਕਾਠ ਆ ਜੀ, ਵਜਨ ਵਜੂਦ ਵੀ ਪੂਰਾ ਚੰਗਾ ਜੀ।
ਬਾਕੀ ਫੇਸ ਫੂਸ ਕੁਆਲਿਟੀ ਬਹੁਤ ਚੰਗੀ ਹੈ ਬੱਚੀ ਦੀ।
ਬਾਕੀ ਬੱਚਾ ਵੀ ਮਗਰ ਪੂਰੇ ਟੌਪ ਦਾ। ਅੱਜ ਬਾਈ ਦੱਸਦਾ ਕਿ 5 ਦਿਨ ਸਮਾਂ ਹੋ ਗਿਆ ਸੂਈ ਨੂੰ ਜੀ।
ਹਾਂਜੀ। ਬਾਕੀ ਫੇਸ ਕੁਆਲਿਟੀ ਬਹੁਤ ਚੰਗੀ ਹੈ ਬੱਚੀ ਦੀ।
15 ਕਿਲੋ ਤੁਸੀਂ ਬੌਲੀ ਨੈਟ ਜੋਕ ਕੇ ਲਿਜਾ ਸਕਦੇ ਆ, 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ।
ਬਾਕੀ ਥਣ ਥੁਣ ਬਹੁਤ ਹੱਥੀਂ ਚਵਾਈ ਵਾਲਾ ਲੱਗਿਆ ਬਾਈ ਯਾਰ।
ਸਹੀ ਗੱਲ ਹੈ, ਸੋਹਣਾ ਮੋਟਾ ਥਣ ਲੱਗਿਆ ਵਾ, ਕੋਈ ਐ ਨਹੀਂ ਵੀਰੇ ਛੋਟਾ ਛੋਟਾ ਹੱਥ ਚ ਨਾ ਆਊ।
ਹਾਂਜੀ।
ਸੋਹਣਾ ਫਿਟਨੈਸ ਵਾਲਾ ਹਵਾਨਾ ਜੀ। ਬਾਕੀ ਚੈੱਕ ਕਰ ਸਕਦੇ ਹੋ। ਬਾਈ ਦੱਸਦਾ ਕਿ 18 20 ਕਿਲੋ ਦੀ ਉਮੀਦ ਆ, ਹੱਕ ਵੀ ਹੈ ਵੀਰੇ ਦੇਣ ਦਾ, ਚੰਗੀ ਆ ਵੈੜ। ਬਾਕੀ ਬਰੀਕੀਆਂ ਬਹੁਤ।
ਹਾਂਜੀ ਬਾਈ, ਗਰਮੀ ਕਰਕੇ 18 20 ਕਿਲੋ ਕੱਢੂ, ਜੇ ਸਹੀ ਸਿਆਲ ਸੂਲ ਹੁੰਦਾ ਨਾ 22 23 ਕਿਲੋ।
ਹਾਂ, ਸਿਆਲ ਹੁੰਦਾ ਫਿਰ ਤਾਂ ਕਰਮ ਵਾਲੀ ਨੇ ਜ਼ਿਆਦਾ ਹੀ ਪਾ ਦੇਣਾ ਸੀ।
ਹਾਂ,
ਬਾਕੀ ਫਾਇਦਾ ਤੁਹਾਡਾ ਇਹ ਵੀ ਹੋ ਜਾਣਾ ਕਿ ਬੱਚਾ ਮਗਰ ਤੁਹਾਨੂੰ ਵੱਛੀ ਮਿਲ ਜਾਣੀ ਹੈ ਜੀ।
ਮਗਰ ਬੱਚੀ ਹੈ ਬਾਈ, ਆਉਂਦੇ ਸਾਲ ਨੂੰ ਵੱਛੀ ਨਾਲ ਰਲ ਜਾਣੀ ਹੈ।
ਸਹੀ ਗੱਲ ਹੈ ਜੀ, ਇੱਕ ਨਗ ਨਾਲ ਇੱਕ ਨਗ ਹੋ ਜਾਣਾ ਫ੍ਰੀ।
ਹਾਂਜੀ।
ਸੀਲ ਸਲੱਗ, ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਹੋਊਗੀ। ਤੇ ਬਾਕੀ ਨਿਆਣਾ ਪਾਉਣਾ ਪਾਲੇ, ਨਹੀਂ ਪਾਉਣਾ ਕੋਈ ਨਾ ਪਾਵੇ। ਜਾਇਜ਼ ਦੀ ਡਿਮਾਂਡ ਜਿਹੜੇ ਲੈ ਫੋਨ ਤੇ ਹੋਊਗੀ, ਹੋਊਗੀ ਜਾਇਜ਼ ਜੀ।
ਜੈ ਜੀ ਰਮਾਨ ਬਾਈ ਦੋਨਾਂ ਦੀ ਫੋਨ ਤੇ ਹੋਊਗੀ। ਹਾਂਜੀ, ਹੋਊ ਜਾਇਜ਼ ਬਾਈ।
ਠੀਕ ਹੈ ਵੀਰੇ, ਆਹ 2 ਨੰਬਰ ਨਗੀਨਾ ਚੈੱਕ ਕਰੋ।
ਇਹਨੂੰ ਬਾਈ 1 ਮਹੀਨਾ ਤੇ 7 ਦਿਨ ਹੋ ਗਏ ਸੀਮਨ ਲੱਗੇ ਨੂੰ।
ਲੱਗੇ ਨੂੰ ਜੀ।
ਹਾਂਜੀ, ਖਾਲੀ ਕਹਿ ਕੇ ਦੇਣੀ ਹੈ ਬਾਈ, ਇਹ ਚੈੱਕ ਚ ਨਹੀਂ ਆਉਂਦੀ, 100% ਗਾਂ ਗੱਭਣ ਨਿਕਲੂਗੀ।
ਖਾਲੀ ਦੇਣੀ ਹੈ? ਠੀਕ ਹੈ, ਠੀਕ ਆ।
ਹਾਂਜੀ।
ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਬਾਈ ਆਪਾਂ 10 ਕਿਲੋ ਚੋ ਕੇ ਲਈ ਸੀਗੀ ਤੇ ਜੀ ਜੂ ਨਹੀਂ ਲਾਇਆ ਤੇ 8 ਕਿਲੋ ਚਵਾ ਦਾਂਗੇ ਹੁਣ ਆਪਾਂ।
ਠੀਕ ਆ। ਥਣਾਂ ਦੀ ਗਾਰੰਟੀ ਆ?
ਥਣਾਂ ਦੀ ਸਾਰੀ ਗਾਰੰਟੀ ਹੋਊ ਬਾਈ, ਅੰਦਰ ਤੋਂ ਜਮਾ ਸਾਫ ਦੀ ਗਾਰੰਟੀ ਆ ਬਾਈ।
ਠੀਕ ਹੈ, ਠੀਕ ਹੈ ਵੀਰੇ।
ਹਾਂਜੀ ਬਾਈ।
ਜਿਹੜਾ ਸੀਮਨ ਲੱਗਿਆ ਉਹਦਾ ਕੋਈ ਰਿਕਾਰਡ ਮਿਲਿਆ ਜੀ?
ਸੈਕਸਡ ਸੀਮਨ ਲੱਗਿਆ ਬਾਈ ਇਹਦੇ, ਗਾਂ ਕਿਸਮਤ ਆ ਰਹਿਣ ਨਾ ਰਹਿਣ ਦੀ ਪ੍ਰਮਾਤਮਾ ਦੇ ਹੱਥ ਆ।
ਚਲੋ ਹਾਂ, ਰਹਿਣਾ ਨਹੀਂ ਰਹਿਣਾ, ਪਰ ਗਾਂ ਸਹੀ ਗੱਲ ਆ, ਫੁੱਲ ਵੱਡੀ ਆ ਜੀ, ਵਜਨ ਵਜੂਦ ਵੇਲ ਬਹੁਤ ਹੈ ਜੀ ਵੈੜ ਦੀ।
ਬਾਕੀ ਫਾਰਮ ਦੀ ਵੱਛੀ ਹੈ ਬਾਈ ਯਾਰ। ਹਾਂਜੀ ਹਾਂਜੀ।
ਅੱਜ ਬਾਈ ਦੱਸਦਾ ਕਿ 8 ਕਿਲੋ ਚੋ ਕੇ ਲੈ ਜਾਓ, ਥੋੜਾ ਜਿਹਾ ਉੱਪਰਾ ਕਰ ਗਈ ਆ।
ਉੱਪਰ ਕਰਕੇ ਥੋੜਾ ਜੀ ਨਹੀਂ ਲਾਇਆ, ਖੁੱਲੀ ਫਿਰਦੀ ਸੀ ਬੈਠ ਬਾਈ।
ਠੀਕ ਹੈ ਵੀਰੇ, ਦੁੱਧ 10 ਕਿਲੋ ਚੋ ਕੇ ਲਿਆਂਦਾ ਸੀ।
ਹਾਂਜੀ।
ਬਾਕੀ ਐਡੀ ਵੈੜ ਨੂੰ ਵੀਰੇ 10 ਕਿਲੋ ਦੁੱਧ ਕਹਿੰਦਾ ਵੀ ਕੀ ਹੈ ਜੀ।
ਬਾਕੀ ਖੁੱਲੀ ਫਿਰਦੀ, ਆਪੇ ਧਲੇਰਾ ਪਾਇਆ ਤਾਂ ਅੱਚ ਵੀ ਕਰਦੀ ਹੈ ਬਾਈ।
ਠੀਕ ਹੈ ਵੀਰੇ, ਇੱਕ ਮਹੀਨਾ ਤੇ 10 ਦਿਨ ਹੋ ਗਏ AI ਹੋਈ ਨੂੰ ਹੈ।
ਹਾਂਜੀ।
ਬਾਈ ਕਹਿੰਦਾ 100% ਗੱਭਣੀ, ਪਰ ਆਪਾਂ ਗਾਰੰਟੀ ਨਹੀਂ ਲੈਂਦੇ ਕਿਉਂਕਿ ਪਤਾ ਨਹੀਂ ਹੁੰਦਾ ਮੌਸਮ ਗਰਮੀ ਦਾ ਵੀਰੇ ਉੱਤੋਂ।
ਹਾਂ, ਬਾਕੀ ਬਾਈ ਵੱਛੀਆਂ ਵਾਲਾ ਭਾ ਯਾਰ, ਫੰਡਰਾਂ ਵੱਛੀਆਂ ਵਿੱਚ ਹੀ ਇੰਨੇ ਇੰਨੇ ਇੰਨੇ, ਜਿਹੜਾ ਇਹ ਭਾ ਕਰਨਾ ਫੋਨ ਤੇ ਹੋਊਗਾ ਮੁੱਲ ਬਸ, ਆਪਾਂ ਆਈਡੀਆ ਦੇਤਾ ਮਤਲਬ।
ਠੀਕ ਹੈ, ਸਹੀ ਗੱਲ ਹੈ, ਇਹਦਾ ਫਾਇਦਾ ਹੋ ਜਾਊਗਾ।
ਹਾਂਜੀ,
ਜੇ ਖਾਲੀ ਵੱਛੀ ਲਵਾਂਗੇ ਉਹ ਸਾਂਭਣੀ ਪਊ, ਇਹਨੇ ਖਰਚਾ ਕੱਢੀ ਜਾਣਾ ਜੀ ਸਾਰਾ।
ਨਾਲੇ ਖਰਚਾ ਖਰਚਾ ਬਾਕੀ ਇਹ ਜਿਹਾ ਡੱਬ ਡੁੱਬ ਨਹੀਂ ਮਿਲਦਾ ਬਾਈ, ਬਰੀਡ ਬਰੂਡ ਕਿੰਨੀ ਚੰਗੀ।
ਤੇ ਜੇ ਵੀਰੇ ਗੱਭਣ ਰਹਿ ਗਈ ਤਾਂ ਨਿਰੇ ਰੁਪਈਆਂ ਦੀ ਆ।
ਹਾਂ, 2 ਲੱਖ ਦੀ ਵਹਿੜ ਆ ਬਾਈ ਇਹ।
ਚਲੋ ਸਹੀ ਗੱਲ ਆ ਜੀ, ਜੇ ਖਾਲੀ ਮੰਨ ਕੇ ਵੀ ਕੋਈ ਲੈ ਲੇ ਤਾਂ ਵੀ ਉਹ ਘਾਟਾ ਨਹੀਂ ਖਾਂਦਾ, ਚੰਗਾ ਸੀਮਨ ਅਗਲਾ ਲਵਾ ਲਵੇ। ਜੇ ਖਾਲੀ ਮੰਨ ਕੇ ਲਈ ਤੇ 90% ਗੱਭਣੀ ਆ।
ਹਾਂਜੀ
ਬਾਕੀ ਜਿਹਨੂੰ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਹਾਂਜੀ।
ਧੰਨਵਾਦ।